ਜੁਗਨੀ ਕਹਿੰਦੀ ਆ, ਜੁਗਨੀ ਜਿਹੜੀ ਤੁਹਾਡੇ ਅੰਦਰੋਂ ਬੋਲ ਰਹੀ ਹੈ, ਤੁਹਾਡੀ ਆਤਮਾ, ਤੁਹਾਡੀ ਰੂਹ। ਵੀਰ ਮੇਰਿਆ, ਜੁਗਨੀ ਕਹਿੰਦੀ ਆ, ਤੇਰੀ ਨਾਮ ਰੱਬ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Diljit Dosanjh ਜੋ punjabi ਨੂੰ, ਪੰਜਾਬੀਅਤ ਨੂੰ ਰਿਪਰੈਜ਼ੈਂਟ ਕਰਦੇ ਨੇ, ਪੱਗ ਨੂੰ ਰਿਪਰੈਜ਼ੈਂਟ ਕਰਦੇ ਨੇ, ਤਾਂ ਹਾਲ ਹੀ ਦੇ ਵਿੱਚ ਉਹਨਾਂ ਦਾ ਸਭ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਕੰਸਰਟ ਸੀ ਜਿਹੜਾ ਕਿ ਸੋਲਡ ਆਊਟ ਹੋਇਆ। ਜਿੰਨੇ ਵੀ ਉੱਥੇ ਕੰਸਰਟ ਕੀਤੇ ਗਏ ਸਾਰੇ ਸੋਲਡ ਆਊਟ ਹੋਏ। ਤਾਂ ਹੁਣ ਅਮਰੀਕਾ ਦੇ ਵਿੱਚ ਨੇ, ਤਾਂ ਅਮਰੀਕਾ ਦੇ ਵਿੱਚ ਵੀ ਉਹਨਾਂ ਦੇ ਕੰਸਰਟ ਤੇ ਲੋਕਾਂ ਦਾ ਹੜ੍ਹ ਆਇਆ ਹੋਇਆ ਹੈ। ਦੂਰੋਂ ਦੂਰੋਂ ਲੋਕ ਉੱਥੇ ਆ ਰਹੇ ਨੇ, ਬੱਚਾ, ਬਜ਼ੁਰਗ, ਨੌਜਵਾਨ ਸਭ ਭੰਗੜੇ ਪਾ ਰਹੇ ਨੇ। ਤਾਂ Diljit Dosanjh, ਜਿਸ ਤਰ੍ਹਾਂ ਅਸੀਂ ਪਹਿਲੋਂ ਗੱਲ ਕੀਤੀ ਕਿ ਪੱਗ ਨੂੰ ਵੀ ਰਿਪਰੈਜ਼ੈਂਟ ਕਰਦੇ ਨੇ, ਤਾਂ ਹਾਲ ਹੀ ਦੇ ਵਿੱਚ ਕੁੜਤਾ ਚਾਦਰਾ ਬੰਨ੍ਹ ਕੇ ਸਟੇਜ ਤੇ ਉਹਨਾਂ ਨੇ ਜੁਗਨੀ ਗਾਇਆ ਹੈ, ਤਾਂ ਜੁਗਨੀ ਤੇ ਲੋਕ ਨੱਚਣ ਨੂੰ ਮਜਬੂਰ ਹੋ ਗਏ ਨੇ, ਕਿਉਂਕਿ Diljit Dosanjh ਦਿਲੂਮਨਾਤੀ ਟੂਰ ਤੇ ਨੇ। ਤਾਂ ਪਹਿਲੋਂ ਕੈਨੇਡਾ ਦੇ ਵਿੱਚ ਧੱਕ ਪਈ, ਤਾਂ ਹੁਣ ਅ, ਜਿਹੜੀ ਅਮਰੀਕਾ ਦੇ ਵਿੱਚ ਧੱਕ ਪਾ ਰਹੇ ਨੇ। ਤਾਂ ਹਾਲ ਹੀ ਦੇ ਵਿੱਚ ਉਹਨਾਂ ਦੀ ਫਿਲਮ ਵੀ ਸਤਾਈ ਜੂਨ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਜੱਟ ਐਂਡ ਜੂਲੀਅਟ ਥ੍ਰੀ। ਤਾਂ Diljit ਲਗਾਤਾਰ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ, ਲੋਕ ਦੂਰੋਂ ਦੂਰੋਂ ਆ ਕੇ ਉਹਨਾਂ ਦਾ ਕੰਸਰਟ ਦੇਖਣ ਨੂੰ ਪਹੁੰਚ ਰਹੇ ਨੇ। ਮਹਿੰਗੇ ਭਾਅ ਦੀਆਂ ਟਿਕਟਾਂ ਵਿਕ ਰਹੀਆਂ ਨੇ, ਪਰ ਫਿਰ ਵੀ ਲੋਕ ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ, ਪਰ ਫਿਰ ਵੀ ਲੋਕ ਉੱਥੇ ਪਹੁੰਚ ਕੇ ਉਹਨਾਂ ਦਾ ਜਿਹੜਾ ਕੰਸਰਟ ਹੈ ਲਾਈਵ ਦੇਖ ਰਹੇ ਨੇ। ਸੋ ਹਰ ਬੱਚਾ, ਹਰ ਬਜ਼ੁਰਗ, ਹਰ ਨੌਜਵਾਨ ਉਹਨਾਂ ਨੂੰ ਪਿਆਰ ਕਰਦਾ। ਇੱਥੋਂ ਤੱਕ ਕਿ ਜਿਹੜੇ ਲੋਕ ਅ, ਸਰੀਰਕ ਤੌਰ ਤੇ ਠੀਕ ਵੀ ਨਹੀਂ ਉੱਥੇ, ਉਹ ਉਹ ਵੀ ਉੱਥੇ ਪਹੁੰਚ ਕੇ ਕੰਸਰਟ ਦੇ ਵਿੱਚ ਉਹਨਾਂ ਦਾ ਜਿਹੜਾ ਨਜ਼ਾਰਾ ਲੈ ਰਹੇ ਨੇ। ਸੋ ਸਭ ਤੋਂ ਪਹਿਲਾਂ ਇਹ ਜਿਹੜਾ ਗਾਣਾ ਉਹਨਾਂ ਨੇ ਲਾਈਵ ਗਾਇਆ ਜੁਗਨੀ, ਇਹਦਾ ਆਨੰਦ ਲਵੋ ਤੇ ਉਸ ਤੋਂ ਬਾਅਦ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕੰਸਰਟ ਜਾਂ Diljit ਬਾਰੇ ਜੋ ਵੀ ਤੁਹਾਡੀ ਰਾਏ ਹੈ ਸਾਡੇ ਨਾਲ ਸਾਂਝੀ ਜ਼ਰੂਰ ਕਰਨਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
ਜੁਗਨੀ ਦੇ ਧਾਗੇ ਪੱਕੇ, ਉਹ ਜੁਗਨੀ ਉਹਦੇ ਮੂੰਹੋਂ, ਜੁਗਨੀ ਉਹਦੇ ਮੂੰਹੋਂ ਫੱਬੇ, ਉਹ ਜਿਹਨੂੰ ਸਾਡੀ ਇਸ਼ਕ ਦੀ, ਜਿਹਨੂੰ ਸਾਡੀ ਇਸ਼ਕ ਦੀ ਲੱਗੇ ਹੋਈ ਮੇਰਾ ਜੁਗਨੀ, ਜੁਗਨੀ ਕਹਿੰਦੀ ਆ, ਜੁਗਨੀ ਕਹਿੰਦੀ ਆ, ਜੁਗਨੀ ਜਿਹੜੀ ਤੁਹਾਡੇ ਅੰਦਰੋਂ ਬੋਲ ਰਹੀ ਹੈ, ਤੁਹਾਡੀ ਆਤਮਾ, ਤੁਹਾਡੀ ਰੂਹ। ਵੀਰ ਮੇਰਿਆ, ਜੁਗਨੀ ਕਹਿੰਦੀ ਆ, ਤੇਰੀ ਨਾਮ ਰੱਬ ਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।